ਹਾਂਜੀ ਦੋਸਤੋ, ਜਿੱਦਾਂ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ। ਪੰਜਾਬੀ ਸਿੰਗਰ ਪ੍ਰੇਮ ਢਿੱਲੋਂ ਜਦੋਂ ਸਟੇਜ ਤੇ ਗਾ ਰਿਹਾ ਸੀ ਤਾਂ ਸ਼ੋਅ ਦੇਖਣ ਆਏ ਫੈਨਾਂ ਦੇ ਵਿੱਚੋਂ ਇੱਕ ਸਰਦਾਰ ਮੁੰਡਾ ਸਟੇਜ ਤੇ ਆ ਜਾਂਦਾ ਹੈ। ਜਦੋਂ ਪ੍ਰੇਮ ਢਿੱਲੋਂ ਨਾਲ ਸੈਲਫੀ ਲੈਣ ਲੱਗਦਾ ਹੈ ਤਾਂ ਪਹਿਲਾਂ ਤਾਂ ਪ੍ਰੇਮ ਢਿੱਲੋਂ ਪਿੱਛੇ ਚਲਾ ਜਾਂਦਾ ਹੈ, ਫਿਰ ਧੱਕੇ ਮਾਰ ਕੇ ਪੁਲਿਸ ਦੇ ਵੱਲੋਂ ਵਿਚਾਰੇ ਸਰਦਾਰ ਮੁੰਡੇ ਨੂੰ ਥੱਲੇ ਸੁੱਟ ਦਿੱਤਾ ਜਾਂਦਾ ਹੈ ਅਤੇ ਮੁੰਡੇ ਦੇ ਸੱਟ ਲੱਗਦੀ ਹੈ। ਇੱਕ ਪੁਲਿਸ ਵਾਲਾ ਨਾਲ ਦੇ ਪੁਲਿਸ ਵਾਲੇ ਨਾਲ ਤਾਂ ਮੁੰਡੇ ਦੀ ਗੱਲ ਕਾਫੀ ਵੱਧ ਜਾਂਦੀ ਹੈ। ਪੁਲਿਸ ਵਾਲਾ ਆਪਣਾ ਹਥਿਆਰ ਮੁੰਡੇ ਵੱਲ ਕਰਦਾ ਹੈ, ਫਿਰ ਦੂਜਾ ਪੁਲਿਸ ਵਾਲਾ ਉਸ ਨੂੰ ਆਪਣੇ ਵੱਲ ਖਿੱਚ ਲੈਂਦਾ ਹੈ। ਪ੍ਰੇਮ ਢਿੱਲੋਂ ਦੇ ਬੰਦੇ ਇਸ ਸਰਦਾਰ ਮੁੰਡੇ ਤੇ ਕਾਫੀ ਗਰਮ ਹੁੰਦੇ ਦਿਖਾਈ ਦਿੱਤੇ ਹਨ। ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਕਮੈਂਟ ਆ ਰਹੇ ਹਨ ਕਿ ਮੁੰਡੇ ਵਿਚਾਰੇ ਨੇ ਐਡੀ ਵੀ ਵੱਡੀ ਕੋਈ ਗਲਤੀ ਨਹੀਂ ਕੀਤੀ ਸੀ, ਜਿਵੇਂ ਸਾਰੇ ਇਸ ਨੂੰ ਭੱਜ ਕੇ ਪੈ ਗਏ ਨੇ। ਬਾਕੀ ਸਾਰੇ ਲੋਕ ਕਮੈਂਟ ਕਰ ਰਹੇ ਹਨ ਕਿ ਆਪਾਂ ਨੂੰ ਇਹਨਾਂ ਸਿੰਗਰਾਂ ਪਿੱਛੇ ਭੱਜਣਾ ਨਹੀਂ ਚਾਹੀਦਾ, ਆਪਾਂ ਨੂੰ ਆਪਣੇ ਅਸਲੀ ਹੀਰੋ ਪਹਿਚਾਨਣੇ ਚਾਹੀਦੇ ਹਨ। ਤਾਂ ਜਗਦੀਪ ਰੰਧਾਵਾ ਦੇਖੋ ਕੀ ਬੋਲਿਆ ਇਸ ਬਾਰੇ।
ਚੱਲੀ ਜਾਂਦੀ ਹੈ ਨਾ, ਸੋਡੇ ਵੀ ਰੋਟੀ ਹਾਜ਼ਮ ਨਹੀਂ ਆਉਂਦੀ ਜਿੰਨਾ ਚਿਰ ਤੁਹਾਨੂੰ ਕੋਈ ਚਾਹ ਨਾਲ ਆਂਡਾ ਨਾ ਦੇਵੇ। ਲੈ ਬਣ ਜੋ ਫੈਨ ਇਹਨਾਂ ਦੇ, ਕੀ ਫਾਇਦਾ ਬੇਇੱਜ਼ਤੀਆਂ ਕਰਾਉਣ ਦਾ ਯਾਰ। ਐਡੀ ਸ਼ਹੀਦਾਂ ਦੀ ਧਰਤੀ ਆ ਪੰਜਾਬ, ਚੱਪੇ ਚੱਪੇ ਤੇ ਸ਼ਹੀਦ ਆ, ਸੂਰਵੀਰ ਕਿੰਨੇ ਪੈਦਾ ਹੋਏ, ਉਹਨਾਂ ਦੇ ਫੈਨ ਬਣ ਜੋ। ਲੈ ਬਣ ਜੋ, ਰੋਜ਼ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਹੋ, ਕੋਈ ਗੱਲ ਆ ਯਾਰ ਇਹ? ਗਾਉਣ ਵਾਲਾ ਪਤਾ ਨਹੀਂ ਪ੍ਰੇਮ ਢਿੱਲੋਂ, ਪਤਾ ਨਹੀਂ ਕਿਹੜਾ ਆ, ਕੀ ਫਾਇਦਾ ਯਾਰ ਇਹ ਗੱਲਾਂ ਦਾ? ਉਹ ਭਰਾਵੋ, ਤੁਸੀਂ ਆਪਦੇ ਆਪ ਨੂੰ ਸਟਾਰ ਮੰਨੋ ਯਾਰ, ਉਹ ਵੀ ਇਨਸਾਨ ਹੀ ਆ ਮੂਹਰੇ, ਕੋਈ ਫਾਇਦਾ ਨਿਕਲਿਆ ਹੈ? ਸਰਦਾਰ ਬੰਦੇ ਦੀ ਬੇਇੱਜ਼ਤੀ ਕਰੀ ਜਾਂਦੇ ਆ।